ਹਾਂਜੀ, ਹੈਲਦੀ ਖਾਣਾ ਖਿਲਾਉਣ ਵਾਸਤੇ, ਬਿਨਾਂ ਤਲੇ ਤੋਂ ਸਮਾਨ ਬਣਾਉਣ ਵਾਸਤੇ ਲੈ ਕੇ ਆਇਆ ਏਅਰ ਫਰਾਇਰ, ਜਸਟ ਰੇਟ ਉੱਨੀ ਸੌ ਨੱਬੇ ਰੁਪਏ ਦਾ। ਏਅਰ ਫਰਾਇਰ ਬਿਨਾਂ ਤਲੇ ਤੋਂ ਸਬਜ਼ੀਆਂ ਸਮਾ- ਜੋ ਵੀ ਹੈਗਾ, ਤੁਸੀਂ ਸਮੋਸੇ ਵਗੈਰਾ, ਪਕੌੜੇ ਵਗੈਰਾ ਸਭ ਕੁਝ ਬਣਾ ਸਕਦੇ ਇਹਦੇ ਵਿੱਚ। ਤੇ ਅੱਜ ਕੱਲ੍ਹ ਐਡਾਂ ਬਹੁਤ ਆਉਂਦੀਆਂ, ਵੈਸੇ YouTube ਵਗੈਰਾ ਤੁਸੀਂ ਦੇਖ ਸਕਦੇ ਤੇ ਕੱਲ ਕੀ ਕੀ ਬਣਦਾ ਇਹਦੇ ਵਿੱਚ। ਤੇ ਆਪਣੇ ਕੋਲ ਰੇਟ ਮਿਲੇਗਾ ਸਿਰਫ ਉੱਨੀ ਸੌ ਨੱਬੇ ਰੁਪਏ ਦਾ। ਪ੍ਰੋਡਕਟ ਰੇਂਜ ਬਹੁਤ ਸਾਰੀ ਹੈਗੀ ਆ। ਪਹਿਲਾਂ ਤਾਂ ਜਿਹੜੀ ਕਿਦਾਂ ਏਅਰ ਫਰਾਇਰ ਆਪਣੇ ਕੋਲ ਫਿਲਿਪਸ ਕੰਪਨੀ ਦੇ ਹੈਗੇ ਆ, ਹੈਵਲਸ ਦੇ ਹੈਗੇ ਆ, ਹੋਰ ਇਨਾਲਸਾ ਦੇ ਹੈਗੇ ਤੇ ਹੋਰ ਹੀ ਬਹੁਤ ਸਾਰੀ ਕੰਪਨੀ ਦੇ ਹੈਗੇ ਆ, ਔਰ ਬੜੇ ਬੜੇ ਛੋਟਾ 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 ਸਾਈਜ਼ ਮਿਲ ਜਾਏਗਾ। ਇਸ ਤੋਂ ਇਲਾਵਾ ਪ੍ਰੋਡਕਟ ਰੇਂਜ ਦੀ ਗੱਲ ਕਰੀਏ, ਸਾਡੇ ਕੋਲ ਮਿਲ ਜਾਏਗਾ ਆਟਾ ਗੁੰਨਣ ਵਾਲੀ ਮਸ਼ੀਨ, ਸਟੇਨਲੈਸ ਸਟੀਲ ਦਾ ਟੈਂਕ ਹੋਏਗਾ, ਇਨਾਲਸਾ ਕੰਪਨੀ ਦੀ ਇੱਕ ਸਾਲ ਗਾਰੰਟੀ ਦੇ ਨਾਲ ਛਪੰਜਾ ਸੌ ਨੱਬੇ ਰੁਪਏ ਦੀ। ਆਟਾ ਗੁੰਨ ਲਓ ਜਾਂ ਕੋਈ ਮਿਕਸਰ ਕੁਝ ਵੀ ਕਰਨਾ ਤਾਂ ਮਿਕਸਰ ਵੀ ਦਾ ਵੀ ਕੰਮ ਨਾਲ ਕਰਦੀ ਹੈ ਇਹ। ਇਸ ਤੋਂ ਇਲਾਵਾ ਗਾਰੰਟੀ ਵਾਲੀ ਕਾਫੀ ਮਸ਼ੀਨ, ਜਿਹੜੀ ਦੁੱਧ ਤੋਂ, ਮਤਲਬ ਮੱਝ ਦੇ, ਗਾਂ ਦੇ ਦੁੱਧ ਤੋਂ ਕਾਫੀ ਬਣਾ ਕੇ ਦੇਗੀ ਤੁਹਾਨੂੰ, ਉਹ ਹੈਗੀ ਚੌਂਤੀ ਸੌ ਨੱਬੇ ਰੁਪਏ ਦੀ। ਝੱਗ ਵਾਲੀ ਕਾਫੀ ਬਣਾਉਣ ਵਾਲੀ ਮਸ਼ੀਨ, ਉਹ ਵੀ ਨਾਲਸਾ ਕੰਪਨੀ 'ਚ ਮਿਲ ਜਾਏਗੀ ਵਿਦ ਗਾਰੰਟੀ ਦੇ ਨਾਲ ਸਿਰਫ ਚੌਂਤੀ ਸੌ ਨੱਬੇ ਰੁਪਏ ਦੀ। ਪ੍ਰੋਡਕਟ ਰੇਂਜ ਦੀ ਗੱਲ ਕਰੀਏ ਕਿ ਆਪਣੇ ਕੋਲ ਇਦਾਂ ਦੇ ਇਦਾਂ ਦੇ ਪ੍ਰੋਡਕਟ ਜਿਹੜੇ ਆ ਈਜ਼ੀਲੀ ਕਰ ਕਰ ਦਿੰਦੇ ਅੱਜ ਕੱਲ੍ਹ ਲਾਈਫ ਨੂੰ, ਹੈਗੀ ਆ ਓਰਪੇਡ ਕੰਪਨੀ ਦਾ ਨਿਊਟਰੀ ਮਿਕਸਰ ਬਲੈਂਡਰ, ਜਿਸ ਜਿਹਦੇ ਵਿੱਚ ਤੁਸੀਂ ਫਰੂਟ ਵਗੈਰਾ ਕਾਫੀ ਕੁਝ ਆਪਣੇ ਕਹਿ ਸਕਦੇ ਕਿ ਨਿਊਟਰੀ ਬਲੈਂਡਰ ਨੂੰ ਕਹਿੰਦੇ ਜਾਂਦਾ ਹੈ। ਨਿਊਟਰੀ ਬਲੈਂਡਰ ਕਿਉਂ ਕਹਿੰਦੇ ਆ? ਕਿਉਂਕਿ ਨਿਊਟ੍ਰੀਸ਼ਨ ਦਾ ਜੇ ਕੁਝ ਵੀ ਸਮਾਨ ਦੀ ਮਿਕਸ ਆਪਣਾ ਬਣਾਉਣਾ ਆ, ਬਲੈਂਡ ਕਰਨਾ ਆ ਜਾਂ ਇਹਨੂੰ ਪੂਰਾ ਦੂਜਾ ਜੂਸ ਟਾਈਪ ਬਣਾਉਣਾ ਆ, ਤੇ ਬਣਾ ਕੇ ਦੇ ਦੇਗੀ। ਓਰਪੇਡ ਕੰਪਨੀ ਦੀ ਸਿਰਫ ਸੋਲਾਂ ਸੌ ਨੱਬੇ ਰੁਪਏ ਦੀ ਮਿਲ ਜਾਏਗੀ ਨਿਊਟਰੀ ਬਲੈਂਡਰ। ਪ੍ਰੋਡਕਟ ਰੇਂਜ ਸਾਡੇ ਕੋਲ ਕਾਫੀ ਹੁੰਦੀ ਆ, ਰੇਟ ਬੜੇ ਓਪਨ ਹੁੰਦੇ ਸਾਡੇ ਕੋਲ, ਕੋਈ ਭਾਦਾਰੀ ਨਹੀਂ, ਕੋਈ ਸਿਰ ਖਪਾਈ ਨਹੀਂ, ਕੋਈ ਮਗਜਮਾਰੀ ਨਹੀਂ, ਫਿਕਸ ਪ੍ਰਾਈਸ ਹੋਣਗੇ। ਔਰ ਇਦਾਂ ਦੇ ਵਧੀਆ ਵਧੀਆ ਪ੍ਰੋਡਕਟਾਂ ਨੂੰ ਵਾਜਬ ਰੇਟ ਤੇ ਲੈਣ ਲਈ, ਫਿਕਸ ਪ੍ਰਾਈਸ ਤੇ ਲੈਣ ਲਈ ਆਣਾ ਪਏਗਾ ਓਨਲੀ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟ ਵਾਲੇ ਪਰਮਾਰ ਇਲੈਕਟ੍ਰਾਨਿਕਸ ਵਾਲਿਆਂ ਦੇ। ਸੋ ਜਿਹਨੇ ਆਣਾ, ਸ਼ਾਪਿੰਗ ਕਰਨੀ ਹੈ ਵਧੀਆ ਵਧੀਆ ਸਮਾਨ ਦੀ ਵਾਜਬ ਰੇਟਾਂ ਤੇ ਘਰ ਲਿਜਾਣ ਲਈ, ਜਲਦੀ ਆ ਜਾਓ, ਸ਼ਾਪਿੰਗ ਕਰ ਲਓ। ਧੰਨਵਾਦ ਜੀ।